ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਇਸ ਵੀਰ ਨੂੰ ਆਪਣੀ ਪਾਰਟੀ 'ਚ ਸ਼ਾਮਿਲ ਕਰਾਈ ਹੈ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਬਲਵਿੰਦਰ ਸ਼ਰਮਾ ਜੀ। ਇਹ ਜਿਹੜਾ ਸਾਡਾ ਰੋਹਿਤ ਪਾਸੀ ਆ, ਇਹ ਪੁਰਾਣਾ ਸਾਡਾ ਭਰਾ ਵਾ। ਅਸੀਂ ਸਾਰੇ ਹੀ ਸ਼ਿਵ ਸੈਨਾ ਬਾਲ ਠਾਕਰੇ 'ਚ ਪਹਿਲਾਂ ਟੀਮ ਕੰਮ ਕਰਦੇ ਸੀ, ਬੜੀ ਮਿਹਨਤ ਨਾਲ ਕੰਮ ਕੀਤਾ ਸੀ। ਕੋਈ ਗੰਦਾ ਬੰਦਾ ਸਾਡੇ 'ਚ ਆਇਆ, ਜਿਹਨੇ ਖਲੇਰੂ ਪਾ ਕੇ ਸਾਰਾ ਖਲੇਰਾ ਪਾਤਾ, ਠੀਕ ਹੈ ਜੀ। ਤੇ ਹੁਣ ਇਹ ਸਾਰੇ ਭਰਾ ਇਕੱਠੇ ਹੋ ਰਹੇ ਆ। ਜਿੰਨੀ ਵੀ ਅੰਮ੍ਰਿਤਸਰ ਦੀ ਟੀਮ ਰਾਸ਼ਟਰੀ ਭਗਵਾ ਸੈਨਾ 'ਚ ਗਈ ਆ, ਤੇ ਸਾਰਿਆਂ ਨਾਲ ਸਾਡੀ ਗੱਲਬਾਤ ਹੋ ਗਈ ਆ। ਸਿਰਫ ਇੱਕ ਹਫ਼ਤਾ ਵਾ, ਅਸੀਂ ਸਾਰੀ ਟੀਮ ਸਾਡੇ ਵੱਲ ਆਊਗੀ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਭਰਾ ਦਾ ਜਿਹੜਾ ਅੱਜ ਸਾਡੇ ਸ਼ਾਮਲ ਹੋਇਆ ਵਾ। ਅੱਜ ਅਸੀਂ ਯੋਗਰਾਜ ਸ਼ਰਮਾ ਜੀ ਅਤੇ ਸੰਜੀਵ ਭਾਸਕਰ ਦਾ ਧੰਨਵਾਦ ਕਰਦੇ ਹਾਂ ਕਿ ਫੇਰ ਸਾਨੂੰ ਸਾਰਿਆਂ ਨੂੰ ਪਾਰਟੀ 'ਚ ਲੈ ਕੇ ਅਸੀਂ ਵੀ ਕੰਮ ਕਰਾਂਗੇ। ਕੋਈ ਅੱਜ ਤੋਂ ਬਾਅਦ ਉਲਾਂਭਾ ਨਹੀਂ ਕੋਈ ਆਊਗਾ ਕਿਸੇ ਬੰਦੇ ਦਾ। ਸਾਰੀ ਟੀਮ ਤਿਆਰ ਵਾ। ਜੈ ਸ਼੍ਰੀ ਰਾਮ।
ਹਾਂਜੀ ਵੀਰ ਜੀ, ਅੱਜ ਤੁਸੀਂ ਇੱਥੇ ਪਹੁੰਚ ਕੇ ਤੁਹਾਨੂੰ ਸਰੋਪਾ ਇਹਨਾਂ ਪਾਇਆ।
ਪਹਿਲਾਂ ਤੇ ਜੈ ਸ਼੍ਰੀ ਰਾਮ। ਮੈਂ ਰੋਹਿਤ ਪਾਸੀ ਛੇਹਰਟੇ ਤੋਂ। ਮੈਂ ਪਹਿਲਾਂ ਵੀ ਬਾਲਾ ਸਾਹਿਬ ਠਾਕਰੇ ਟੀਮ ਦੇ ਵਿੱਚ ਸੀ ਤੇ ਅੱਜ ਵੀ ਉਹਨਾਂ ਦੀ ਟੀਮ 'ਚ ਹੀ ਹਾਂ ਤੇ ਦਿਲ ਸਾਡਾ ਇਹਨਾਂ ਵੱਲ ਹੀ ਵੱਜਦਾ ਪਹਿਲਾਂ ਸ਼ੁਰੂ ਤੋਂ ਹੀ।
ਨਹੀਂ, ਤੁਸੀਂ ਗੱਲ ਕਹੀ ਕਿ ਪਹਿਲਾਂ ਵੀ ਇਹਨਾਂ ਸੀ, ਅੱਜ ਦੋਹਰੇ ਸਰੋਪਾ ਪਾਉਣ ਦਾ ਕੀ ਕਾਰਨ?
ਦੁਬਾਰਾ ਸਰੋਪਾ ਪਾਉਣ ਦੀ ਇਹ ਆ ਕਿ ਪਾਰਟੀ ਜਿਹੜੀ ਹੈ ਥੋੜਾ ਜਿਹਾ ਭਟਕ ਗਏ ਸੀ ਅਸੀਂ ਵੀ, ਠੀਕ ਹੈ ਜੀ। ਪਰ ਯੋਗਰਾਜ ਸ਼ਰਮਾ ਜੀ ਸਾਡੇ ਪੰਜਾਬ ਪ੍ਰਧਾਨ, ਸੰਜੀਵ ਭਾਸਕਰ ਜੀ ਤੇ ਸਾਡੇ ਬਲਵਿੰਦਰ ਭਾਜੀ ਆ, ਇਹਨਾਂ ਦੀ ਸਪੋਰਟ ਦੇ ਨਾਲ ਮੈਂ ਫੇਰ ਦੁਬਾਰਾ ਪਾਰਟੀ ਦੇ ਵਿੱਚ ਜੁਆਇਨ ਕੀਤਾ ਵਾ ਤੇ ਮੈਂ ਇਹਨਾਂ ਦੇ ਨਾਲ ਸ਼ੁਰੂ ਤੋਂ ਹੀ ਰਿਹਾ ਵਾਂ ਤੇ ਟੱਚ 'ਚ ਪਹਿਲਾਂ ਹੀ ਰਿਹਾ ਵਾਂ ਤੇ ਭਰਾਵਾਂ ਦਾ ਸਾਥ ਇੰਨਾ ਮਿਲਿਆ ਵਾ ਪਹਿਲਾਂ ਵੀ ਤੇ ਹੁਣ ਵੀ, ਤੇ ਮੈਂ ਇਹਨਾਂ ਦੇ ਨਾਲ ਹੀ ਵੱਧ ਚੜ੍ਹ ਕੇ ਕੰਮ ਕਰਨਾ ਵਾ, ਕਿਉਂਕਿ ਅਸੀਂ ਜਿਹੜੀ ਹੈ ਨਾ ਬੇਰੁਜ਼ਗਾਰੀ ਜਾਂ ਨਸ਼ੇ ਵਿਰੁੱਧ ਕੰਮ ਕਰਨੇ ਆ ਤੇ ਸਾਡੀਆਂ ਕਈ ਪਾਰਟੀਆਂ ਵਾ, ਸੰਸਥਾਵਾਂ ਬਣੀਆਂ ਵਾ ਸਿਰਫ ਠੱਗੀਆਂ ਮਾਰਨ ਵਾਸਤੇ। ਤੇ ਆਪਾਂ ਚਾਹੁੰਦੇ ਆ ਕਿ ਕੋਈ ਕਿਸੇ ਨਾਲ ਠੱਗੀ ਨਾ ਮਾਰੇ, ਕਿਸੇ ਦਾ ਵੀ ਕੰਮ ਆ ਉਹਨੂੰ ਬਿਲਕੁਲ ਉਹਦੇ ਨਾਲ ਖਲੋ ਕੇ ਕੰਮ ਕਰਾਇਆ ਜਾਵੇ।